ਦੋਸਤੋ, ਪੰਜਾਬ ਦਾ ਇੱਕ ਅਜਿਹਾ ਪਿੰਡ ਜਿੱਥੇ ਸ਼ਰਾਬੀ ਸਾਰਾ ਦਿਨ ਰਹਿੰਦੇ ਨੇ ਟੁੰਨ, ਤੇ ਇੱਥੇ ਇੱਕ ਪੀਰ ਹੈ ਜਿੱਥੇ ਸ਼ਰਾਬ ਚੜ੍ਹਦੀ ਹੈ ਤੇ ਜਿੰਨੀ ਵੀ ਸ਼ਰਾਬ ਚੜ੍ਹਦੀ ਹੈ ਉਹ ਲੋਕਾਂ ਦੇ ਵਿੱਚ ਵੰਡੀ ਜਾਂਦੀ ਹੈ। ਕੋਈ ਵੀ ਬੰਦਾ ਤੁਹਾਨੂੰ ਇੱਥੇ ਜਿਹੜਾ ਸੌਂਫੀ ਨਹੀਂ ਮਿਲੂਗਾ, ਜਿੰਨੇ ਵੀ ਲੋਕ ਮਿਲਣਗੇ ਉਹ ਦਾਰੂ ਨਾਲ ਟੈਟ ਹੀ ਮਿਲਣਗੇ। ਤਾਂ ਆਜੋ ਪਹਿਲਾਂ ਪੀਰ ਬਾਰੇ ਗੱਲ ਕਰਦੇ ਹਾਂ। ਦੋਸਤੋ, ਆ ਜਿਹੜਾ ਤੁਸੀਂ ਸਾਹਮਣੇ ਪੀਰ ਵੇਖ ਰਹੇ ਹੋ, ਇੱਥੇ ਚੜ੍ਹਦੀ ਹੈ ਜੀ ਦਾਰੂ ਤੇ ਤੁਸੀਂ ਲੋਕਾਂ ਦੀ ਗਿਣਤੀ ਵੇਖ ਲਓ ਵੀ ਇੱਥੇ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਲੋਕ ਨੇ ਜਿਹੜੇ ਉਹ ਸਵੇਰੇ ਆ ਕੇ ਬਹਿ ਜਾਂਦੇ ਆ। ਕਈ ਲੋਕ ਤਾਂ ਜਿਹੜੇ ਘਰੇ ਵੀ ਨਹੀਂ ਜਾਂਦੇ, ਇੱਥੇ ਹੀ ਰਹਿੰਦੇ ਆ, ਇੱਥੇ ਹੀ ਜਿਹੜੀ ਦਾਰੂ ਚੜ੍ਹਦੀ ਆ ਉਹ ਪੀ ਲੈਂਦੇ ਆ ਤੇ ਸ਼ਾਮ ਨੂੰ ਇੱਥੇ ਹੀ ਸੋ ਜਾਂਦੇ ਆ ਤੇ ਸਵੇਰੇ ਫੇਰ ਉੱਠ ਕੇ ਜਿੰਨੀ ਦਾਰੂ ਚੜ੍ਹਦੀ ਆ ਉਹ ਲੋਕ ਜਿਹੜੇ ਇੱਥੇ ਹੀ ਪੀਂਦੇ ਆ। ਤਾਂ ਦੋਸਤੋ, ਆ ਬਾਬੇ ਦੀ ਜਿਹੜੀ ਸਮਾਧ ਹੈ ਹਰੀਦਾਸ ਦੀ, ਇੱਥੇ ਦਾਰੂ ਚੜ੍ਹਦੀ ਕਿਉਂ ਹੈ ਉਸ ਬਾਰੇ ਵੀ ਗੱਲ ਕਰਾਂਗੇ। ਪਹਿਲਾਂ ਆਜੋ ਅੰਦਰ ਚੱਲਦੇ ਆ। ਜਿਹੜੇ ਅੰਦਰ ਦੀਵੇ ਨੇ ਉਹ ਵੀ ਜਿਹੜੇ ਦਾਰੂ ਦੇ ਭਰੇ ਜਾਂਦੇ ਆ, ਜਿਹੜੇ ਬਾਟੇ ਆ ਉਹ ਵੀ ਦਾਰੂ ਦੇ ਭਰੇ ਜਾਂਦੇ ਆ। ਪਰ ਕਹਿੰਦੇ ਸ਼ਰਾਬ ਚੜਾਉਣ ਵਾਲੇ ਬੰਦੇ ਦੀ ਇੱਥੇ ਜਿਹੜੀ ਹਰੇਕ ਸੁੱਖ ਪੂਰੀ ਹੋ ਜਾਂਦੀ ਆ। ਕੋਈ ਕਿੱਡੀ ਵੀ ਵੱਡੀ ਸੁੱਖ ਲੈ ਕੇ ਆਇਆ ਹੋਵੇ ਤਾਂ ਉਹ ਕਹਿੰਦੇ ਜਿਹੜੀ ਪੂਰੀ ਹੋ ਜਾਂਦੀ ਆ। ਆ ਜਿਹੜੇ ਤੁਸੀਂ ਦੀਵੇ ਵੇਖ ਰਹੇ ਹੋ, ਇਹ ਸਾਰੀਆਂ ਜਿਹੜੀਆਂ ਤੁਸੀਂ ਆਪਾਂ ਕਹਿ ਦਈਏ ਵੀ ਨਾ ਆਹ ਵੇਖ ਰਹੇ ਹੋ ਪਤੀਲੀਆਂ, ਇਹ ਸਾਰੀਆਂ ਹੀ ਜਿਹੜੀ ਦਾਰੂ ਨਾਲ ਭਰੀਆਂ ਜਾਂਦੀਆਂ ਨੇ। ਤੇ ਆਜੋ ਬਾਈ ਨਾਲ ਗੱਲ ਕਰਦੇ ਆ।
ਬਾਈ, ਕਿਸੇ ਦਿਨ ਮਰਜ਼ੀ ਆ ਜੀ।
ਅੱਛਾ, ਹਰ ਰੋਜ਼ ਆਉਂਦੇ ਆ। ਆਹ ਜਿਹੜੇ ਬਾਹਰ ਲੋਕ ਖੜੇ ਨੇ ਇਹ?
ਇਹ ਬਾ ਪੀਣ ਵਾਲੇ ਆ ਬਾਈ।
ਅੱਛਾ, ਪੈਗ ਵਾਲੇ ਨੇ, ਮਤਲਬ ਕਿ ਪ੍ਰਸ਼ਾਦ ਦੇ ਵਿੱਚ ਦਾਰੂ ਮਿਲਦੀ ਹੈ?
ਹਾਂ ਵੀ, ਦਾਰੂ ਮਿਲਦੀ ਆ, ਦਾਰੂ ਪੀ ਲੈਂਦੇ ਆ।
ਅੱਛਾ, ਲੋਕ ਕਿੱਥੋਂ ਕਿੱਥੋਂ ਆਉਂਦੇ ਨੇ?
ਇਹਦਾ ਕੋਈ ਪਤਾ ਹੀ ਨਹੀਂ ਬਾਈ ਕਿੱਥੋਂ ਆਈ।
ਅੱਛਾ ਜੀ।
ਬਾਈ, ਅੱਛਾ, ਇੱਕ ਕਾਰਨ ਦੱਸੋਗੇ ਵੀ ਕਾਰਨ ਕੀ ਹੈ, ਕਾਹਤੋਂ ਚੜ੍ਹਦੀ ਹੈ ਦਾਰੂ?
ਕਾਰਨ ਆ ਬਾਬੇ ਨੇ ਸ਼ਕਤੀ ਬੜੀ ਸੀ ਭਰਾ। ਹੁਣ ਮਾੜਾ ਥੋੜੀ ਛੋਟੀ ਉਮਰ ਨਾਲ, ਹੁਣ ਪੁਰਾਣੇ ਬਜ਼ੁਰਗਾਂ ਨੂੰ ਪਤਾ ਹੈਗਾ ਵੀ ਜਿੱਥੇ ਵੀ ਜਾਂਦਾ ਸੀ ਇਹ, ਜੇ ਕੋਈ ਨੂੰ ਜਵਾਬ ਦੇ ਦਿੰਦਾ ਸੀਗਾ ਵੀ ਜੇ ਇਹ ਵਜਨ ਕਰਦੇ।
ਅੱਛਾ, ਉਹ ਇਹ ਦਾਰੂ ਪੀਂਦਾ ਸੀ ਬਾਬਾ?
ਹਾਂ।
ਅੱਛਾ।
ਐਂ ਰੁੱਖੀ ਪਿਆਲਾ ਰੁੱਖੀ ਲਾਉਂਦਾ ਸੀ।
ਇਹ ਪਿਆਲਾ ਪਿਆਲਾ ਲਾਉਂਦਾ ਸੀ? ਅੱਛਾ, ਰੁੱਖਾ ਪਿਆਲਾ ਪੀਂਦਾ ਸੀ।
ਪਾਣੀ ਨਹੀਂ ਪਾਉਂਦਾ ਸੀ ਵਿੱਚ।
ਠੀਕ ਹੈ। ਅੱਛਾ, ਜਿਵੇਂ ਹੁਣ ਕਿਹੜੀਆਂ ਕਿਹੜੀਆਂ ਸੁੱਖਾਂ ਸੁੱਖਦੇ ਲੋਕ ਪੂਰੀਆਂ ਹੁੰਦੀਆਂ ਨੇ?
ਸੁੱਖ ਬਾਈ ਕੋਈ ਮਰਜ਼ੀ ਸੁੱਖ ਲਾ ਭਰਾਵਾ।
ਅੱਛਾ।
ਜਿਹੜੀ ਤੂੰ ਸੁੱਖ ਲੈ ਮਨ ਦੀ, ਹਾਂ, ਉਹ ਸੁੱਖ ਮਿਲ।
ਸ਼ਰਧਾ ਨਾਲ ਮਤਲਬ ਹੈ।
ਸ਼ਰਧਾ ਨਾਲ ਆਈ, ਸ਼ਰਧਾ ਨਾਲ ਜਾਈ।
ਅੱਛਾ, ਪੂਰੀਆਂ ਹੁੰਦੀਆਂ ਨੇ ਲੋਕਾਂ ਦੀਆਂ?
ਹਾਂ ਵੀਰੇ, ਹਾਂ।
ਅੱਛਾ, ਇਹ ਜਗ੍ਹਾ ਕਿਹੜੀ ਖੜੇ ਆਪਾਂ ਅਗਰ ਗੱਲ ਕਰੀਏ?
ਇਹ ਜਗ੍ਹਾ ਵੀ ਰੱਲਾ ਹੀ ਆ, ਰੱਲੇ 'ਚ ਪੈਂਦੀ ਆ।
ਰੱਲੇ 'ਚ ਪੈਂਦੀ ਹੈ।
ਹਾਂ।
ਹਰੀਦਾਸ ਦੀ ਸਮਾਧ ਹੈ।
ਬਾਬੇ ਦੀ ਸਮਾਧ।
ਇੱਧਰ ਜੋਗੀ ਪੀਰ ਦੇ ਨਾਲ ਹੀ ਹੈ।
ਉਧਰ ਬਾਬਾ ਜੀ
ਹਾਂ, ਜੋਗੀ ਪੀਰ ਦੇ ਨਾਲ ਹੀ ਹੈ ਇਹ, ਰੱਲੇ 'ਚ ਪੈਂਦੀ ਹੈ ਹਰੀਦਾਸ ਦੀ।
ਹਾਂਜੀ।
ਠੀਕ ਹੈ।
ਜਦੋਂ ਕੋਈ ਵੀ ਸੁੱਖ ਲੈ ਕੇ ਆਂਦਾ ਇੱਥੇ ਤਾਂ ਜਿਹੜੇ ਤੁਸੀਂ ਦੀਵੇ ਦੇਖ ਰਹੇ ਹੋ ਇਹ ਸਾਰੇ ਦਾਰੂ ਨਾਲ ਭਰ ਜਾਂਦੇ ਆ। ਤਾਂ ਕਹਿੰਦੇ ਬਹੁਤ ਸਾਰੇ ਲੋਕਾਂ ਦੀਆਂ ਇੱਥੇ ਸੁੱਖਾਂ ਪੂਰੀਆਂ ਹੁੰਦੀਆਂ ਨੇ, ਕੋਈ ਵੀ ਜਿਹੜਾ ਸੁੱਖ ਸੁੱਖ ਲੇ। ਤਾਂ ਦੋਸਤੋ, ਜਿਹੜਾ ਤੁਸੀਂ ਬਾਬੇ ਦੀ ਸਮਾਧ ਵੇਖ ਰਹੇ ਹੋ, ਕਹਿੰਦਾ ਇਹ ਆਪ ਜਿਹੜਾ ਵੀ ਦਾਰੂ ਪੀਂਦਾ ਹੁੰਦਾ ਸੀ, ਹੈਨਾ। ਤਾਂ ਗੱਲ ਕਰੀਏ ਸ਼ਰਾਬੀਆਂ ਦੀ, ਆਹ ਵੇਖ ਲਓ ਤੁਸੀਂ, ਇੱਕ ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਲੋਕ ਇੱਥੇ ਸਵੇਰੇ ਆ ਕੇ ਬਹਿ ਜਾਂਦੇ ਆ ਤੇ ਸ਼ਾਮ ਤੱਕ ਜਿੰਨਾ ਚਿਰ ਟੈਟ ਨਹੀਂ ਹੁੰਦੇ ਓਨਾ ਟਾਈਮ ਇੱਥੋਂ ਜਾਂਦੇ ਨਹੀਂ। ਤਾਂ ਦੋਸਤੋ, ਇਹ ਹਰੀਦਾਸ ਬਾਬੇ ਦੀ ਜਿਹੜੀ ਯਾਦਗਾਰ ਬਣੀ ਹੋਈ ਆ।
ਚੰਡੀਗੜ੍ਹ ਤੋਂ ਲੈ ਕੇ ਦੋਸਤੋ canada, ਅਮਰੀਕਾ ਤੱਕ ਦੇ ਲੋਕ ਵੀ ਜਿਹੜੇ ਇੱਥੇ ਦਾਰੂ ਚੜਾਉਣ ਜਾਂਦੇ ਆ। ਕਹਿੰਦੇ ਜਿਹਦੇ ਕੋਲ ਕੋਈ ਬੱਚਾ ਨਹੀਂ ਹੁੰਦਾ ਜਾਂ ਜਿਹਨੂੰ ਕੋਈ ਬਿਮਾਰੀ ਆ, ਇੱਥੇ ਇੱਕ ਵਾਰ ਦਾਰੂ ਚੜਾ ਜਾਓ ਤੇ ਉਹਦੀ ਬਿਮਾਰੀ ਆ ਜਿਹੜੀ ਉਹ ਸਾਰੀ ਹੀ ਠੀਕ ਹੋ ਜਾਂਦੀ ਆ। ਤੇ ਇੱਧਰ ਦੇਖ ਲਓ ਤੁਸੀਂ, ਤੁਹਾਨੂੰ ਜਿਹੜੇ ਬਜ਼ੁਰਗ ਲਾ ਲਓ ਹੈ ਨਾ, ਬੰਦੇ ਜੋ ਵੀ ਇੱਥੇ ਆਉਂਦਾ, ਸਾਰੇ ਦਾਰੂ ਨਾਲ ਟੈਟ ਹੀ ਮਿਲਣਗੇ ਤੇ ਇਹ ਪ੍ਰਸ਼ਾਦ ਸਮਝ ਕੇ ਪੀਂਦੇ ਆ। ਕਹਿੰਦੇ ਇਹ ਸਾਡੇ ਬਾਬੇ ਦਾ ਪ੍ਰਸ਼ਾਦ ਹੈ। ਤਾਂ ਦੋਸਤੋ ਆਹ ਦੇਖ ਲਓ, ਜਿੰਨੇ ਵੀ ਲੋਕ ਇੱਥੇ ਬੈਠੇ ਆ, ਸਾਰੇ ਦਾਰੂ ਨਾਲ ਟੈਟ ਆ। ਤੇ ਆਜੋ ਉਧਰਲੇ ਪਾਸੇ ਚੱਲਦੇ ਆ, ਤੁਹਾਨੂੰ ਹੋਰ ਬਾਈਆਂ ਨਾਲ ਜਿਹੜੀ ਗੱਲਬਾਤ ਵੀ ਕਰਾਵਾਂਗੇ ਵੀ ਇੱਥੇ ਦਾਰੂ ਜਿਹੜੀ ਚੜ੍ਹਦੀ ਕਿਉਂ ਹੈ ਨਾ ਤੇ ਕਿਹੜੀ ਕਿਹੜੀ ਸੁੱਖ ਹੈ ਜਿਹੜੀ ਪੂਰੀ ਹੁੰਦੀ ਆ। ਤਾਂ ਆਜੋ ਦੋਸਤੋ ਬਾਈਆਂ ਵੱਲ ਚੱਲਦੇ ਆ, ਨਾਲ ਦੀ ਨਾਲ ਜਿਹੜੀ ਵੀਡੀਓ ਤੁਸੀਂ ਸ਼ੇਅਰ ਜ਼ਰੂਰ ਕਰੀ ਚੱਲਿਓ।
ਭੁੱਖੇ ਮਰਦੇ ਹਾਂ ਅਸੀਂ ਇੱਥੇ।
ਅੱਛਾ ਵੀਰ ਜੀ,
ਬੇਰੁਜ਼ਗਾਰ ਆਂਗੇ।
ਹਰੀਦਾਸ ਦੀ ਸਮਾਧ ਹੈ ਜੀ ਇਹ? ਇਹ ਕਿਹੜੇ ਪਿੰਡ 'ਚ ਪੈਂਦੀ ਹੈ ਜੀ ਇਹ?
ਜਿੰਨੀ ਇੱਥੇ ਸੰਗਤ ਹੈ, ਜਿੰਨੀ ਇੱਥੇ ਸੰਗਤ ਆ, ਕਿਸੇ ਦਾ ਪਰਿਵਾਰ ਨਹੀਂ ਸੁਖੀ ਬਸਦਾ।
ਪ੍ਰਸ਼ਾਦ ਕਾਹਦਾ ਚੜ੍ਹਦਾ ਜੀ? ਅੱਛਾ।
ਸਾਰੀਆਂ ਕਿਸੇ ਦੀ ਭੱਜੀ ਆ, ਕੋਈ ਕਿਵੇਂ ਆ, ਕੋਈ ਕਿਵੇਂ ਬੈਠੀ ਆ।
ਅੱਛਾ।
ਅਸੀਂ ਤਾਂ ਬੈਠੇ ਇੱਥੇ ਇਸ ਦਰਬਾਰ ਦੇ ਵਿੱਚ।
ਸੇਵਾ ਕਰਦੇ।
ਰੋਟੀ ਟੁੱਕ ਇੱਥੇ ਮਿਲਦਾ ਹੈ।
ਅੱਛਾ।
ਇੱਧਰ ਰੁਜ਼ਗਾਰ ਤੇ ਬਾਬੇ ਦੇ।
ਖਾ ਲਈ, ਨਹੀਂ
ਇਹੀ ਸਾਨੂੰ ਭੁੱਖੇ ਰਜਾ ਸਕਦਾ ਹੈ, ਭੁੱਖੇ ਰੱਖ ਵੀ।
ਇਸੇ ਦੀ ਗੁਣ ਗਾਉਂਦੇ ਆ ਹਰ
ਇਸੇ ਦੇ ਗੁਣ ਗਾਉਂਦੇ ਅਸੀਂ ਤਾਂ। ਸਾਡਾ ਮਾਂ ਵੀ ਇਹੀ ਹੈ, ਪਿਓ ਵੀ ਹੈ, ਪਿਤਾ ਵੀ ਹੈ, ਰੱਬ ਵੀ ਹੈ।
ਪਰਿਵਾਰ ਵੀ, ਸਾਰਾ ਕੁਝ ਇਹੀ ਹੈ।
ਸਭ ਇਸੇ ਦੀ।
ਠੀਕ ਹੈ। ਅੱਛਾ ਵੀਰੇ, ਜਿਹੜੇ ਮੰਨ ਲਓ ਆਏ ਹੋਏ ਨੇਗੇ ਵੀਰ, ਇਹ ਸਾਰੇ ਵੀ ਦਾਰੂ ਪਿਆਲੇ ਵਾਲੇ ਨੇ?
ਸਾਰੇ, ਕਿਸੇ ਕੋਲ 5 ਕਿੱਲੇ ਨੇ, ਕਿਸੇ ਕੋਲ 3 ਕਿੱਲੇ ਨੇ, ਜ਼ਿਮੀਂਦਾਰ ਵੱਧ ਨੇ ਇੱਥੇ।
ਕਿਸੇ ਕੋਲ ਖੁੱਡ ਵੀ।
ਭੈਣ ਭਾਈ।
ਅੱਛਾ।
ਗਰੀਬ ਜਨਤਾ ਸੀ ਘੱਟ ਹੈ।
ਸਾਰਿਆਂ ਨੂੰ ਮਤਲਬ ਉਹ ਬਰਾਬਰ ਹੈ ਕੰਮ, ਸਾਰਿਆਂ ਨੂੰ ਮਤਲਬ ਭੋਗ ਬਰਾਬਰ ਮਿਲਦਾ। ਅੱਛਾ, ਦਾਰੂ ਦਾ ਹੀ ਭੋਗ ਮਿਲਦਾ ਉਰੇ?
ਬਸ ਦਾਰੂ ਦਾ।
ਅੱਛਾ, ਲੋਕ ਆਉਂਦੇ ਕਿੱਥੋਂ ਕਿੱਥੋਂ ਨੇ?
ਮਿੱਠਾ ਦੁੱਧ।
ਇਹ ਤਾਂ ਐ ਨਹੀਂ ਪਤਾ ਜੀ, ਸਾਰੇ ਪੰਜਾਬ ਦੀ ਦੁਨੀਆ ਆਉਂਦੀ ਹੈ।
ਅੱਛਾ, ਦੂਰੋਂ ਦੂਰੋਂ ਲੋਕ ਆਉਂਦੇ ਨੇ। ਅੱਛਾ, ਸੁੱਖਾਂ ਪੂਰੀਆਂ ਹੁੰਦੀਆਂ ਨੇ ਸੱਚੀ ਮੁੱਚੀ?
ਜਮਾ ਸੱਚ।
ਅੱਛਾ।
ਇੱਥੇ ਮਾਨਸਾ ਦਾ ਆਊਗਾ, ਹੁਣ ਆਊਗਾ ਤੇਰੇ ਸਾਹਮਣੇ 5 ਮਿੰਟਾਂ 'ਚ।
ਕੋਈ ਇੱਥੇ ਬੰਦਾ
12 ਸਾਲਾਂ ਬਾਅਦ ਉਹਨੂੰ ਪੁੱਤ ਮਿਲਿਆਗਾ।
ਅੱਛਾ, 12 ਸਾਲ ਬਾਅਦ।
ਐਡਾ ਹੋਇਆ ਫਿਰਦਾ ਗਾ, ਨਾਲ
ਸੁੱਖ ਦੇ ਕੇ ਜਾਊਗਾ, ਐ ਡੱਬਾ ਲੈ ਕੇ ਆਵੇ।
ਅੱਛਾ।
ਇੱਕ ਉੱਥੋਂ ਰਾਜਸਥਾਨ ਚੋਂ ਆਇਆ ਸੀ।
ਐ ਢੋਲ ਭਰ ਲਵੇ ਕੋਈ।
ਅੱਛਾ, ਮਤਲਬ ਰੰਗਲ ਮੰਗਲ ਹੋਈ ਰਹਿੰਦਾ। ਅੱਛਾ, ਨਾਲ ਤਲਾਬ ਬਣਾਇਆ ਹੈ?
ਇਹ ਬਾਬੇ ਦੀ ਤਲਾਈ ਹੈਗੀ, ਉਹ ਬਾਬੇ ਦੀ।
ਤਲਾਈ, ਮਤਲਬ ਪੈਗ ਲਾਓ ਤੇ ਤਲਾਈ ਚ ਨਹਾਓ।
ਇਹ 240 ਕਿੱਲੇ ਬਾਬਾ ਜੋਗੀ ਪੀਰ ਜੀ ਦੇ।
ਅੱਜ ਮੈਂ ਚਾਰ ਵਜੇ ਨਾਲੇ ਬਈ।
240 ਕਿੱਲੇ ਜੇ ਬਾਬਾ ਜੀ।
ਸਾਡੇ ਆਹ ਵਿਚਾਰਾ ਉਹ ਮਰ ਗਿਆ ਮੁੰਡਾ।
150 ਸਾਲ।
40 ਕਿੱਲੇ ਨੇ ਨਾਮ।
240।
ਮੁੰਡਾ ਮਰ ਗਿਆ, ਮੁੰਡਾ ਮਰ ਗਿਆ ਉਹ।
ਬਾਬਾ ਜੀ ਦੇ।
ਚਾਰ ਵਾਟਰ ਕੂਲਰ ਆਹ ਲਵਾਏ ਠੰਡੇ ਪਾਣੀ ਵਾਲੇ, ਉਹ ਮੱਚ ਗਿਆ।
ਹਾਂ।
ਜੋ ਬਾਬਾ ਹਰਦਾਸ ਜੀ ਬਾਅਦ ਚ ਆਏ ਨੇ।
ਹਾਂ।
ਇਹ 100-150 ਸਾਲ ਹੀ ਹੋਇਆ ਹੋਊਗਾ।
ਅੱਛਾ, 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 ਅੱਛਾ।
ਬਾਬਾ ਹਰਦਾਸ ਜੀ
ਵੀਰੇ, 400 ਕਿੱਲਾ।
ਹਾਂ, ਹਾਂ।
ਉਹ ਤਾਂ ਝਿੜੀ ਦਾ ਕੋਈ ਪਤਾ ਨਹੀਂ ਵੀ ਕਿੱਥੇ ਤੱਕ ਇਹਦੀ।
ਅੱਛਾ, ਇਹ ਸਾਰੀ ਝਿੜੀ ਬਾਬੇ ਦੀ ਹੈ।
1000 ਕਿੱਲਾ ਹੈ, 1000 ਕਿੱਲਾ।
ਬਾਬਾ ਜੀ ਨੇ ਲੰਗਰ ਨਹੀਂ ਸ਼ੁਰੂ ਕਰਤਾ।
400।
ਅੱਛਾ, ਅੱਛਾ।
ਹਜ਼ਾਰ ਹੀ ਕਰਨੇ ਆਪਾਂ।
ਬਾਬੇ ਦਾ, ਇਹਦੀ ਮਹਿਮਾ ਇਹੀ ਜਾਣਦਾ।
400 ਕਿੱਲਾ ਪੂਰਾ ਹੈਗਾ।
ਠੀਕ ਹੈ।
ਇਹਦੇ 5 ਰੁਪਏ ਨਹੀਂ ਲਾਉਂਦੇ, ਖੋਲ੍ਹ ਕੇ
ਇਧਰ ਨੂੰ ਲੰਘ ਜਾ।
ਤੈਨੂੰ ਇਹ ਤਾਂ ਫਿਰ ਬਾਬੇ ਦੀ ਭਗਤ ਨੇ, ਬਾਬੇ ਦੀ ਬੱਚੇ ਨੇ ਆਪੇ ਖਾਈ ਹੈ, ਫਿਰ ਤਾਂ ਉਹ ਤਾਂ ਬਣਦਾ ਹੈ।
ਜੇ 2 ਘੰਟੇ ਬਾਅਦ ਤੈਨੂੰ ਰਾਹ ਦੱਬ ਕੇ ਇੱਧਰ ਦੀ ਮੁੜ ਕੇ ਆਉਣ ਲੱਗਾ, ਤਾਂ ਮੇਰਾ ਨਾਮ ਬਦਲਾ ਦੀਂ।
ਹਾਂ,
ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ। ਦਿਖਾਉਣ ਦਾ ਮਕਸਦ ਸਿਰਫ ਇਹ ਸੀ ਵੀ ਪੰਜਾਬ ਵਿੱਚ ਅਜਿਹੀਆਂ ਥਾਵਾਂ ਵੀ ਨੇ ਵੀ ਜਿੱਥੇ ਇੰਨੀ ਦਾਰੂ ਚੜ੍ਹਦੀ ਆ ਵੀ ਲੋਕ ਪੀ